ਭਰੇ ਬਾਜ਼ਾਰ ਹੋ ਗਈ ਵਾਰਦਾਤ, CCTV 'ਚ ਕੈਦ ਹੋ ਗਿਆ ਮੰਜ਼ਰ, ਰੌਲਾ ਪਾਉਂਦੇ ਰਹਿ ਗਏ ਲੋਕ। ਵੇਖੋ ਮੌਕੇ ਦੀਆਂ ਤਸਵੀਰਾਂ।
ਨੰਦਾ। ਮੈਂ ਆਪਣੇ ਘਰ ਤੋਂ ਕਨਫੈਕਸ਼ਨ ਵਾਲੇ ਸੀ, ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਤੇ ਜਦ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ, ਪਿੱਛੋਂ ਇੱਕ ਬੰਦਾ ਆਇਆ ਤੇ ਕੈਪਰੀ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪੱਟ ਮਾਰ ਕੇ ਚੈਨੀ ਲੈ ਕੇ ਉਹ ਚਲੇ ਗਿਆ। ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਉਹ ਨਾਕਾਮ ਹੋ ਗਿਆ, ਕਿਉਂਕਿ ਉਹਦੇ ਇੱਥੇ ਹੱਥ ਪੈ ਲਿਆ ਸੀ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਮੇਰਾ ਸਰੀਰ ਥੱਲੇ ਵੱਜ ਕੇ ਗਿਰ ਗਿਆ। ਤੇ ਬਸ ਇਹ ਗੱਲ ਹੈਗੀ ਆ 7, 7:15 ਦੇ ਵਿੱਚ ਦੀ ਆ, 7:10 ਦੇ ਟਾਈਮ ਦੀ।
ਕਿੰਨੇ ਤੋਲੇ ਦੀ ਚੈਨ?
ਇਹ ਸੀਗੀ ਚੈਨ 2 ਕੁ ਤੋਲੇ ਦੀ ਸੀ ਸੋਨੇ ਦੀ।
ਤੇ ਹੁਣ ਕੰਪਲੇਂਟ ਵਗੈਰਾ ਲਿਖਾਤੀ?
ਹਾਂਜੀ, ਕੰਪਲੇਂਟ ਪੁਲਿਸ 'ਚ ਕੰਪਲੇਂਟ ਲਿਖਾਤੀ। ਉਹ ਕਹਿੰਦੇ ਵੀ ਕੱਲ੍ਹ ਕਰਦੇ ਆ, ਵੀ ਰਿਕਾਰਡਿੰਗ ਵਗੈਰਾ ਤੁਸੀਂ ਕਢਾ ਕੇ ਦੇਖ ਲਿਓ, ਵੀ ਇੱਕ ਵਾਰ ਅਸੀਂ ਕੱਲ੍ਹ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ।
ਤੇ ਹੁਣ ਮੌਕੇ ਤੇ ਕੋਈ ਨਹੀਂ ਆਇਆ?
ਨਹੀਂ, ਮੌਕੇ ਤੇ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਵੀ ਚੈਨੀ ਮੇਰੀ ਵਾਪਸ ਕਰ ਦੇਣ, ਚੋਰਾਂ ਨੂੰ ਫੜ ਲੈਣ, ਵੀ ਉਹ ਚੈਨੀ ਚੁੰਨੀ ਵਾਪਸ ਦੇ ਦੇਣ।
ਕਿੰਨੇ ਮੁੰਡੇ ਸੀਗੇ ਜਿਨ੍ਹਾਂ ਨੇ ਖੋਹ ਕੀਤੀ?
ਦੋ ਮੁੰਡੇ ਸੀ।
ਮੋਟਰਸਾਈਕਲ ਪਤਾ ਕੋਈ ਕਿਹੜੇ?
ਹਾਂ, ਸਪਲੈਂਡਰ ਜਾਂ CT 100 ਸੀਗਾ, ਉਹਦੇ ਨੰਬਰ ਪਲੇਟ ਹੈ ਨਹੀਂ, ਮਤਲਬ ਦਿਖੀ ਨਹੀਂ ਗੀ।
ਕਿਸ ਸਾਈਡ ਤੋਂ ਆਏ ਸੀਗੇ?
ਇੱਧਰੋਂ ਆਏ ਸੀ, ਸੋਏ ਵੱਲ ਤੋਂ ਆਏ ਸੀ। ਮੈਂ ਬ੍ਰੈਡ ਲੈ ਕੇ ਨਿਕਲਿਆ, ਉੱਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ, ਗੁਰੂ ਨਾਨਕ ਰੋਡ ਵੱਲ ਨੂੰ। ਮੈਂ ਪਿੱਛਾ ਵੀ ਕੀਤਾ, ਕੋਈ ਬੁਲਟ ਤੇ ਬੰਦੇ ਆ ਗਏ ਸੀ ਦੋ ਬਹਿ ਕੇ, ਪਰ ਉਹ ਫੜ ਨਹੀਂ ਹੋਏ, ਜਾਮ ਚੋਂ ਐ ਸਾਪੇ ਜਿਹੇ ਬਣਾ ਕੇ ਨਿਕਲ ਗਏ।
ਇਹਦੇ ਵਿੱਚ ਸਾਡੇ ਕੋਲ ਮਲਕ ਕੁਮਾਰ ਨੰਦਾ ਦੀ ਐਪਲੀਕੇਸ਼ਨ ਆਈ ਆ ਹੁਣੇ। ਮੈਂ ਹੁਣ ਮੌਕੇ ਤੇ ਖੜਾ ਆ ਕੇ, ਇਹਨੇ ਦੱਸਿਆ ਵੀ ਸਾਡੀ ਇੱਥੋਂ ਚੈਨੀ ਖੋਹ ਹੋਈ ਆ। ਇੱਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ, ਇੱਥੋਂ ਕੇਕ ਲੈ ਕੇ ਨਿਕਲਿਆ। ਉਹ ਜਿਹੜੇ ਲੜਕੇ ਸੀ ਉਹਨਾਂ ਦੀ ਅਜੇ CCTV ਕੈਮਰੇ ਹੰਗਾਲ ਲਏ ਆ ਅਸੀਂ, ਪਤਾ ਲੱਗਦਾ ਕੁਝ, ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ। ਤੇ
CCTV 'ਚ ਫੋਟੋ ਵਗੈਰਾ ਆ ਰਹੀ ਹੈ ਉਹਦੀ ਕੋਈ?
ਫੁਟੇਜ ਅਜੇ ਕੋਈ ਸਾਫ਼ ਕਲੀਅਰ ਨਹੀਂ ਦਿਖ ਰਿਹਾ। ਹੋਰ ਕੈਮਰੇ ਹੰਗਾਲਦੇ ਹਾਂ ਅਸੀਂ, ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦਿਖੂਗਾ ਤਾਂ ਵੀ ਉਹ ਜ਼ਰੂਰ ਹੈ, ਅਸੀਂ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲਟੇਰੇ ਇਹੋ ਜਿਹੇ ਲੱਭ ਕੇ ਇਹਨਾਂ ਨੂੰ ਨੱਥ ਪਾਉਣੀ ਆ ਆਪਾਂ, ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ, ਤੁਹਾਡੀ ਵੀ ਸਹਿਯੋਗ ਦੀ ਲੋੜ ਹੈ ਨਾਲ, ਠੀਕ ਹੈ ਨਾ? ਤੁਸੀਂ ਸਾਨੂੰ ਸਹਿਯੋਗ ਕਰੋ, ਇਹਨਾਂ ਨੂੰ ਫੜ ਕੇ ਆਪਾਂ ਜੇਲ੍ਹ ਭੇਜੀਏ।
CCTV photo ਦੇਖੀ ਜਾ ਰਹੀ ਹੈ?
ਫੋਟੋ ਹਾਂਜੀ ਦੇਖ ਰਹੇ ਹਾਂ ਅਸੀਂ, CCTV footage ਦੇਖਦੇ ਹਾਂ ਤੇ ਜਿੱਥੋਂ ਕਿਤੇ ਪਤਾ ਲੱਗ ਗਿਆ, ਜੇ ਮੋਟਰਸਾਈਕਲ ਦਾ ਵੀ ਨਹੀਂ ਪਤਾ ਲੱਗਿਆ ਉਹਨਾਂ ਦਾ, ਲੱਭਦੇ ਹਾਂ, ਦੇਖਦੇ ਹਾਂ, ਹੁਣ ਕਰਦੇ ਹਾਂ।
ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਕੋਈ?
ਨਹੀਂ, ਅਜੇ ਨਹੀਂ ਕੁਛ ਪਤਾ ਲੱਗਿਆ।